ਜਾ ਜਲੰਧਰ ਦੇ ਵਿੱਚ ਚੋਣਾ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਨੇ ਬੱਕਵਾਂ ਸਮਰਥਨ ਦਿੱਤਾ ਹੈ ਕਿ ਇਸ ਤਰ੍ਹਾਂ ਦੇ ਦੇਖੋ ਬੜੇ ਹਨਾਨੀ ਦੀ ਗੱਲ ਵੀ ਹੈ ਦੁੱਖ ਦੀ ਗੱਲ ਵੀ ਹੈ ਕਿ ਪਹਿਲੀ ਵਾਰੀ ਹੋਇਆ ਹੈ ਸ਼ਾਇਦ ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਹੋਵੇ ਕਿ ਜਿਹੜੀ ਪਾਰਟੀ ਦਾ ਉਮੀਦਵਾਰ ਹੈ ਜਿਹਨੂੰ ਪਾਰਟੀ ਨੇ ਖੁਦ ਟਿਕਟ ਦਿੱਤੀ ਹੈ ਚੋਣ ਨਿਸ਼ਾਨ ਤੇ ਲੜ ਰਿਹਾ ਹੈ ਉਹਦੇ ਹੀ ਪਾਰਟੀ ਵਿਰੋਧ ਕਰ ਰਹੀ ਹੈ ਤੇ ਪਾਰਟੀ ਦੇ ਪ੍ਰਧਾਨ ਵੱਲੋਂ ਹੁਕਮ ਹੋਇਆ ਹੈ ਵੀ ਉਹਦਾ ਵਿਰੋਧ ਕਰੋ ਤੇ ਦੂਸਰੀ ਪਾਰਟੀ ਦਾ ਸਮਰਥਨ ਕਰੋ ਜਿਹੜੇ ਲੋਕ ਆਪਦੀ ਪਾਰਟੀ ਦਾ ਅੱਜ ਵਿਰੋਧ ਕਰ ਰਹੇ ਨੇ ਉਹ ਕਿੱਥੋਂ ਪਾਰਟੀ ਦਾ ਭਲਾ ਸੋਚ ਸਕਦੇ ਆ ਨਹੀਂ ਉਹਨਾਂ ਤੋਂ ਆਸ ਰੱਖਣ ਦੇ ਇਹ ਹੀ ਗੱਲਾਂ ਅਸੀਂ ਕਰਕੇ ਇਹ ਮੁੱਦਾ ਚੱਕਿਆ ਸੀ ਕਿ ਕਿਉਂਕਿ ਸੁਰਕਪੀਰ ਸਿੰਘ ਬਾਦਲ ਉਹਨਾਂ ਦੇ ਵੱਲੋਂ ਲੈ ਗਏ ਸਾਰੇ ਤਕਰੀਬਨ 90% ਫੈਸਲੇ ਉਹ ਸਿਧਾਂਤਾਂ ਦੇ ਉਲਟ ਨੇ ਤੇ ਆ ਵੀ ਦੇਖੋ ਸਾਹਮਣੇ ਆ ਗਈ ਵੀ ਇਹ ਜਿਹੜਾ ਫੈਸਲਾ ਇਹ ਵੀ ਸਿਧਾਂਤ ਦੇ ਉਲਟ ਹੈ ਜਿਹੜੀ ਉਮੀਦਵਾਰ ਹੈ ਬੀਬੀ surjit kaur ਉਹ ਬੜੀ ਇੱਕ ਪੰਥਕ ਪਰਿਵਾਰ ਨਾਲ ਇੱਕ ਕੁਰਬਾਨੀ ਵਾਲੇ ਪਰਿਵਾਰ ਨਾਲ ਜੁੜੀ ਹੋਈ ਹੈ ਉਹਨਾਂ ਦੇ ਪਰਿਵਾਰ ਨੇ ਕਈ ਸਾਲ ਜੇਲਾਂ ਕੱਟੀਆਂ ਇੱਕ ਗਰੀਬ ਪਰਿਵਾਰ ਨਾਲ ਹੈਗੀ ਆ ਉਹ ਗਰੀਬ ਪਰਿਵਾਰ ਤੋਂ ਸੋ ਇਹਦਾ ਪਾਰਟੀ ਦੀ ਸਮਾਂ ਡਿਊਟੀ ਬਣਦੀ ਸੀ ਵੀ ਐਸੇ ਗਰੀਬ ਵਰਕਰ ਦੇ ਨਾਲ ਖੜਿਆ ਜਾਵੇ ਪਰ ਇੱਥੇ ਗਰੀਬ ਵਰਕਰਾਂ ਲਈ ਕੋਈ ਥਾਂ ਨਹੀਂ ਇੱਥੇ ਤਾਂ ਸਰਮਾਇਦਾਰਾਂ ਲਈ ਜਗ੍ਹਾ ਹੈਗੀ ਹੈ ਤੇ ਗਰੀਬਾਂ ਨੂੰ ਤਾਂ ਇਹਨਾਂ ਨੇ ਵਿਚਾਰਿਆ ਨੇ ਜੇ ਇੱਕ ਪਹਿਲੀ ਵਾਰ ਕਿਸੇ ਗਰੀਬ ਨੂੰ ਟਿਕਟ ਦਿੱਤੀ ਸੀ ਉਹਨੂੰ ਵੀ ਜਿਹੜਾ ਹੈ ਇਹਨਾਂ ਨੇ ਦਰਕਨਾਰ ਕਰਤਾ ਸੋ ਪਰ ਅਸੀਂ ਇਹ ਫੈਸਲਾ ਕੀਤਾ ਕਿ ਜਿਹਨੇ ਸਾਡੇ ਸਾਥੀ ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣ ਲਈ ਕਿਹਾ ਉਹ ਸਾਰੇ ਇਕੱਠੇ ਹੋ ਕੇ ਬੀਬੀ ਜੀ ਦੀ ਮਦਦ ਵੀ ਕਰਾਂਗੇ ਆਰਥਿਕ ਮਦਦ ਵੀ ਕਰਾਂਗੇ ਉਹਨਾਂ ਦੀ ਚੋਣ ਲਈ ਜੋ ਵੀ ਅਸੀਂ ਹੋ ਸਕੇਗਾ ਉਹ ਕਰਾਂਗੇ ਸਸ ਜੀ ਵੀ ਬਦਲ ਜੀ ਪ੍ਰਧਾਨਗੀ ਛੱਡਣ ਦੇ ਆ ਤਾਂ ਕਿਸ ਤਰ੍ਹਾਂ ਦਾ ਜਿਹੜਾ ਪ੍ਰਧਾਨ ਤੁਸੀਂ ਚਾਹੁੰਦੇ ਹੋ ਉਹ ਦੇਖੋ ਅਸੀਂ ਚਾਹੁੰਦੇ ਆ ਵੀ ਐਸਾ ਕੋਈ ਵਿਅਕਤੀ ਇਕਾਲੀ ਦਲ ਦਾ ਪ੍ਰਧਾਨ ਹੋਵੇ ਜਿਹੜਾ ਸੰਗਤ ਨੂੰ ਪ੍ਰਵਾਨ ਹੋਵੇ ਸਾਡੀ ਕੌਮ ਨੂੰ ਪ੍ਰਵਾਨ ਹੋਵੇ ਜਿਹਦੀ ਚੰਗੀ ਦੇਖ ਹੋਵੇ ਐਸਾ ਵਿਅਕਤੀ ਅੱਜ ਦੀ ਸ਼ਰੋਮਣੀ ਇਕਾਲੀ ਦਲ ਨੂੰ ਲੋੜ ਹੈ ਜੇ ਅਸੀਂ ਸ਼ਰੋਮਣੀ ਇਕਾਲੀ ਦਲ ਨੂੰ ਮੋੜ ਸੁਰਜੀਤ ਕਰਨਾ ਲੱਗਦਾ ਵੀ ਪ੍ਰਧਾਨਗੀ ਛੱਡਣਗੇ ਸੁਖਵਿੰਦਰ ਜੀ ਜਿਸ ਤਰ੍ਹਾਂ ਤੁਹਾਡੇ ਦੇ ਅਲੱਗ ਗੱਲ ਇਹ ਆ ਵੀ ਇਹਲੇ ਵੀ ਲੋਕਾਂ ਨੇ ਉਹਨਾਂ ਨਾਲ ਗੱਲ ਕੀਤੀ ਹੈ ਉਹਨਾਂ ਸਾਰੇ ਉਹਨਾਂ ਨੇ ਇੱਕੋ ਗੱਲ ਕਹੀ ਹੈ ਕਿ ਚਾਹੇ ਮੇਰੇ ਕੋਈ ਨਾ ਰਹੇ ਮੈਂ ਪ੍ਰਧਾਨ ਕਿ ਨਹੀਂ ਛੱਡਦਾ ਤੋਂ ਉਹਨਾਂ ਦੀ ਸੋਚ ਤਾਂ ਬਿਲਕੁਲ ਕਲੀਅਰ ਹੀ ਹੈ ਇਸ ਗੱਲ ਤੋਂ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਵੱਡਾ ਮੁੱਦਾ ਮੁੱਖ ਮੰਤਰੀ ਵੱਲੋਂ ਚਲਾਇਆ ਗਿਆ ਪਰ 24 ਘੰਟਿਆਂ ਦੇ ਵਿੱਚ ਇਹਨਾਂ ਨੂੰ ਮੌਤਾ ਹੋਈਆਂ ਜਿਹਦੇ ਵਿੱਚ ਕੁਝ ਮੁਲਾਜ਼ਮ ਦੀ ਵੀ ਮੌਤ ਹੋਈ ਹੈਗੀ ਹੈ ਦੇਖੋ ਨਸ਼ਾ ਅੱਜ ਬਹੁਤ ਗੰਭੀਰ ਸਬਸਿਆ ਪੰਜਾਬ ਦੀ ਇਹਨੂੰ ਨੱਥ ਪਾਉਣਾ ਬਹੁਤ ਜ਼ਰੂਰੀ ਹੈ ਜਿਹੜੀਆਂ ਦੋ ਚੀਜ਼ਾਂ ਅੱਜ ਜਿਨ੍ਹਾਂ ਦੇ ਸਰਕਾਰ ਨੂੰ ਇੱਕ ਕ੍ਰਾਈਮ ਇਹ ਨਸ਼ਾ ਇਹ ਦੋਨੇ ਚੀਜ਼ਾਂ ਜੁੜੀਆਂ ਹੋਈਆਂ ਵੀ ਆਪਸ ਵਿੱਚ ਬਹੁਤ ਜਿਹੜੇ ਕ੍ਰਾਈਮ ਹੋ ਰਿਹਾ ਜਾਂ ਜੁਰਮ ਹੋ ਰਹੇ ਨੇ ਉਹ ਨਸ਼ੇ ਦੇ ਪ੍ਰਭਾਵ ਥੱਲੇ ਹੋ ਰਹੇ ਜਿੰਨਾ ਚਿਰ ਸਰਕਾਰ ਨਸ਼ੇ ਨੂੰ ਕੰਟਰੋਲ ਨਹੀਂ ਕਰਦੀ ਉਹਨਾਂ ਚਿਰ ਜਿਹੜਾ ਹੈ ਇਹ ਜਿਹੜਾ ਜੁਰਮ ਹੈ ਜੋ ਚਾਹੇ ਲੁੱਟਾਂ ਘੋਹਾਂ ਨੇ ਹੋ ਰਿਹਾ ਇਹ ਇਹਨੂੰ ਵੀ ਕੰਟਰੋਲ ਨਹੀਂ ਕੀਤਾ ਜਾ ਸਕਦਾ